ਅਕਾਲੀ ਦਲ ਦਾ ਅੰਦਰੂਨੀ ਕਲੇਸ਼ ਲਗਾਤਾਰ ਵਧਦਾ ਤੁਰਿਆ ਜਾ ਰਿਹਾ ਹੈ। ਕਲੇਸ਼ ਘਟਣ ਦੀ ਬਜਾਏ ਵੱਧ ਰਿਹਾ ਹੈ ਤੇ ਲਗਾਤਾਰ ਹੁਣ ਇਹ ਕਲੇਸ਼ ਸੋਸ਼ਲ ਮੀਡੀਆ ਦੇ ਉੱਪਰ ਵੀ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਪਿਛਲੇ ਸਮੇਂ ਦੇ ਵਿੱਚ charanjit singh brar ਦੇ ਉੱਪਰ ਕੁਝ ਇਲਜ਼ਾਮ ਲੱਗੇ ਸੀ। ਇਲਜ਼ਾਮ LMI ਦੇ ਧੰਦੇ ਨੂੰ ਲੈ ਕੇ ਲੱਗੇ ਸੀ। ਇਹਨਾਂ ਦੇ ਉੱਪਰ ਹੁਣ ਤਿੱਖਾ ਪ੍ਰਤੀਕਰਮ charanjit singh brar, ਜਿਹੜੇ ਕਿ ਸੀਨੀਅਰ ਅਕਾਲੀ ਲੀਡਰ ਨੇ, ਉਹਨਾਂ ਦੇ ਵੱਲੋਂ ਤਿੱਖਾ ਇਲਜ਼ਾਮ ਜਿਹੜਾ ਗਾ ਉਹ ਸਿੱਧਾ ਪ੍ਰਧਾਨ ਦੇ ਉੱਪਰ ਲਗਾ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਦੇ ਉੱਪਰ ਇਲਜ਼ਾਮ ਲਗਾਏ ਨੇ, ਇਲਜ਼ਾਮ ਕਿਰਦਾਰ ਕੁਸ਼ੀ ਨੂੰ ਲੈ ਕੇ ਲਗਾਏ ਨੇ। ਸੋ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੇ ਵੱਲੋਂ ਆਪਣੀ ਕਿਰਦਾਰ ਕੁਸ਼ੀ ਦੀ ਗੱਲ ਕੀਤੀ ਗਈ ਤੇ ਸਿੱਧੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਦੇ ਉੱਪਰ ਲਗਾਏ ਗਏ ਨੇ ਕਿ ਕਿਸ ਹੱਦ ਤੱਕ ਸੁਖਬੀਰ ਬਾਦਲ ਚਲੇ ਗਏ ਨੇ ਅਤੇ ਉਹ ਮੇਰੀ ਕਿਰਦਾਰ ਕੁਸ਼ੀ ਕਰਨ ਦੇ ਲਈ ਆਪਣੀ IT wing the, IT team ਦਾ ਸਹਾਰਾ ਲੈਣ ਲੱਗੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ Live ਹੋ ਕੇ ਕੁਝ ਤੱਤੀਆਂ ਤੇ ਤਿੱਖੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਦੇ ਲਈ ਕਹੀਆਂ ਨੇ। ਆਪਣੇ ਸੋਸ਼ਲ ਦੇ ਉੱਪਰ ਉਹਨਾਂ ਨੇ ਵੱਲੋਂ ਕੀ ਕਿਹਾ ਗਿਆ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਅੱਜ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਕਿਰਦਾਰ ਕੁਸ਼ੀ ਦਾ ਨਵਾਂ ਕਿੱਸਾ ਸਾਹਮਣੇ ਆਇਆ ਹੈ ਕਿ ਜਿਹੜਾ ਕੈਨੇਡਾ ਤੋਂ ਸੰਘਾ ਬੋਲ ਰਿਹਾ ਸੀ ਕਿ LMIਆਂ ਦਾ ਧੰਦਾ ਹੈ ਜੀ, ਫਲਾਨਾ ਧੰਦਾ ਹੈ, ਜਿਹੜੇ ਗਗਨ ਦਾ ਉਸ ਦਿਨ ਨਾਂ ਲੈਂਦਾ ਸੀ, ਉਸ ਗਗਨ ਨੂੰ ਅੱਜ ਮੇਰਾ ਖਿਆਲ ਹੈ ਵੀਡੀਓ ਬਣਾਉਣ ਲਈ ਪੇਸ਼ ਕੀਤਾ। ਉਹਦੀ ਮਜਬੂਰੀ ਹੈ, ਮੈਨੂੰ ਪਤਾ ਹੈ, ਕਿਉਂਕਿ ਉਹਦੀ ਆਪਣੀ ਵਾਈਫ ਦੇ ਲਈ ਜਿਹੜੀ LMI ਲਈ ਹੈ, ਉਹ ਹਲੇ ਤੱਕ ਨਾ ਤਾਂ PR ਹੋਈ ਹੈ ਤੇ ਉਹਨਾਂ ਕੋਲ ਹੀ ਹਲੇ ਕੰਮ ਕਰਦੀ ਹੈ। ਜਿਹੜਾ ਬੰਦਾ ਉੱਥੇ ਗਿਆ ਹੁੰਦਾ, ਜਿਹਨੂੰ ਇਹ ਲੱਗਦਾ ਕਿ ਮੈਂ ਡਿਪੋਰਟ ਹੋ ਸਕਦਾ ਸੀ, ਵਾਪਸ ਆਉਣਾ ਪੈ ਸਕਦਾ ਸੀ ਤੇ LMI ਕਰਕੇ ਮੈਂ ਕੈਨੇਡਾ 'ਚ ਰਹਿ ਗਿਆ, ਤੇ ਉਹ ਕਿਸੇ ਦੇ ਕਹੇ ਕੁਝ ਵੀ ਬੋਲ ਸਕਦਾ। ਉਹਨਾਂ ਨੇ ਦੋ ਗੱਲਾਂ ਕੀਤੀਆਂ ਕਿ ਇਹਨਾਂ ਦਾ ਰਿਸ਼ਤੇਦਾਰ ਹੈ ਕੋਈ ਤੇ ਉਹ ਇਮੀਗ੍ਰੇਸ਼ਨ ਦਾ ਕੰਮ ਕਰਦਾ। ਮੈਂ ਪਹਿਲਾਂ ਵੀ ਕਿਹਾ ਕਿ ਮੇਰਾ ਕੋਈ ਰਿਸ਼ਤੇਦਾਰ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦਾ, ਕੋਈ ਮੋਹਾਲੀ ਦੇ ਵਿੱਚ ਦਫ਼ਤਰ ਨਹੀਂ ਹੈ। ਤੇ ਇੱਕ ਪਾਸੇ ਕਹਿੰਦਾ ਮੋਹਾਲੀ ਦਫ਼ਤਰ ਹੈ, ਇੱਕ ਪਾਸੇ ਕਹਿੰਦਾ ਮੈਂ ਬਰਨਾਲੇ ਅੱਡੇ ਦੇ ਵਿੱਚ 30 ਲੱਖ ਰੁਪਇਆ ਦਿੱਤਾ। ਯਾਰ ਕੋਈ ਢੰਗ ਸਿਰ ਦੇ ਐਲੀਗੇਸ਼ਨ ਤਾਂ ਲਾ ਲੈਂਦੇ। ਕੱਲ ਮੈਨੂੰ 4, 5, 6 ਫੋਨ ਆਏ ਜਿਹੜੇ ਗਗਨ ਨੂੰ ਮੁੰਡੇ ਉੱਥੇ ਜਾਣਦੇ ਆ ਤੇ ਜਿਨ੍ਹਾਂ ਦੀ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਫੋਨ ਕਰਕੇ ਗਗਨ ਨੇ ਆਪ ਕਿਹਾ ਸੀ ਵੀ ਬਾਈ ਮੈਂ ਤੁਹਾਡਾ ਨਾਂ ਲਿਆ ਤੇ ਇਸ ਕਰਕੇ ਮੈਨੂੰ LMI ਮਿਲ ਗਈ, ਤੁਹਾਡਾ ਧੰਨਵਾਦ। ਜੇ ਮੈਨੂੰ ਮੇਰਾ ਨਾਂ ਲੈ ਕੇ ਪੁੱਛਣ ਤਾਂ ਤੁਸੀਂ ਕਹਿ ਦਿਓ ਵੀ ਮੈਨੂੰ ਜਾਣਦਾ ਹੈ। ਬਸ ਇੰਨਾ ਫੋਨ ਤੁਸੀਂ ਮੈਨੂੰ ਗਗਨ ਨੇ ਕੀਤਾ ਗਗਨ, ਤੇ ਐਦੋਂ ਵੱਧ ਮੈਂ ਤੈਨੂੰ ਜਾਣਦਾ ਵੀ ਨਹੀਂ ਵੀਰੇ, ਨਾ ਮੈਨੂੰ ਪਤਾ ਹੈ ਤੂੰ ਕਿਹੜਾ ਪਿੰਡ ਹੈ। ਸਗੋਂ ਦੀ ਕੱਲ ਪਰਸੋਂ ਮੈਨੂੰ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਕਿ ਯਾਰ ਸਾਡੇ ਸਾਹਮਣੇ ਉਹ ਮਿੰਨਤਾਂ ਕਰਦਾ ਸੀ ਵੀ ਮੈਨੂੰ ਕਿਸੇ ਤਰੀਕੇ ਇੱਥੇ ਰਹਿਣ ਦੇ ਲਈ ਬਚਾ ਲਓ, ਤੇ ਉਹਦੇ ਕੋਲੇ ਨਾ ਕੋਈ ਪੈਸੇ ਸੀ, ਨਾ ਕੋਈ ਐਸੀ ਗੱਲ ਸੀ, ਨਾ ਉਹ ਦੇ ਸਕਦਾ ਸੀ। ਤੇ ਇਸ ਕਰਕੇ ਇਹ ਸਰਾਸਰ ਝੂਠਾ ਐਲੀਗੇਸ਼ਨ ਹੈ। ਔਰ ਜੇ ਕਿਸੇ ਨੂੰ ਪੈਸੇ ਦਿੱਤੇ, ਕਿਹੜੇ ਅਕਾਊਂਟ 'ਚ ਪਾਏ, ਕਿਹੜੇ ਰਿਸ਼ਤੇਦਾਰ ਨੂੰ ਫੜਾਏ, ਕਾਹਦੇ ਤੇ ਆਏ, ਕਾਹਦੇ ਤੇ ਗਏ, ਇਹ ਵੀ ਝੂਠੀਆਂ ਗੱਲਾਂ ਨਾਲ ਕਿਰਦਾਰ ਕੁਸ਼ੀ ਨਾਲ ਬਣਨਾ ਕੁਛ ਨਹੀਂ। ਮਤਲਬ ਸਾਫ਼ ਕਰਦੇ ਹਾਂ, ਕੱਲ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਦੇ ਸਾਰੇ IT wing ਦੀ ਜਾਂ IT ਦੇ ਮੁੰਡਿਆਂ ਦੀ ਮੀਟਿੰਗ ਕਰਕੇ ਇੱਕੋ ਕੰਮ ਤੇ ਲਾਇਆ ਕਿ ਜਿੰਨੀ ਚਰਨਜੀਤ ਬਰਾੜ ਦੀ ਕਿਰਦਾਰ ਕੁਸ਼ੀ ਹੁੰਦੀ ਹੈ ਉਨੀ ਕਰ ਦਿਓ। ਮੈਂ ਇਹ ਕਿਹੜੇ ਕੰਮ 'ਚ ਪਏ ਹੋ ਪ੍ਰਧਾਨ ਸਾਹਿਬ? ਆਪਾਂ ਪ੍ਰਧਾਨ ਸਾਹਿਬ, ਇਹਨਾਂ ਗੱਲਾਂ ਨਾਲ ਪਾਰਟੀ ਤਕੜੀ ਨਹੀਂ ਹੋਣੀ। ਮੈਨੂੰ ਤੁਸੀਂ ਮਾਰ ਦਿਓ, ਮੈਨੂੰ ਤੁਸੀਂ ਕੁੱਟ ਲਓ, ਮੈਨੂੰ ਤੁਸੀਂ ਬਦਨਾਮ ਕਰਦੇ ਹੋ, ਇਹਦੇ ਨਾਲ ਪਾਰਟੀ ਦਾ ਕੀ ਫਾਇਦਾ ਹੋਊਗਾ? ਕਿਉਂਕਿ ਤੁਹਾਡੇ ਨਾਲ ਹੀ ਸੀਗਾ। ਜੇ ਕੋਈ ਗਲਤ ਕੰਮ ਇਹ ਤੋਂ ਪਹਿਲਾਂ ਕੀਤਾ ਸੀ ਤੇ ਇਹਦਾ ਮਤਲਬ ਫਿਰ ਤੁਹਾਡੀ ਛਤਰ ਛਾਇਆ ਥੱਲੇ ਹੀ ਹੋਇਆ। ਇਸ ਕਰਕੇ ਇੱਕ ਉਂਗਲ ਜੇ ਮੇਰੇ ਬੰਨੀ ਨੂੰ ਆਊਗੀ, ਚਾਰ ਤੁਹਾਡੇ ਬੰਨੀ ਨੂੰ ਆਉਣਗੀਆਂ। ਆਪਦੇ IT wing ਨੂੰ, ਪਾਰਟੀ ਨੂੰ ਤਕੜਾ ਕਰਨ ਲਈ ਲਾਓ, ਇਹਨਾਂ ਕੰਮਾਂ 'ਚ ਨਾ ਪਾਓ ਕਿਰਪਾ ਕਰਕੇ।
ਸੋ ਇਸ ਵੀਡੀਓ ਵਿੱਚ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ IT wing ਦਾ ਸਹਾਰਾ ਲੈ ਕੇ ਸੁਖਬੀਰ ਸਿੰਘ ਬਾਦਲ ਕਿਰਦਾਰ ਕੁਸ਼ੀ ਕਰਨ ਲੱਗੇ ਨੇ ਚਰਨਜੀਤ ਸਿੰਘ ਬਰਾੜ ਦੀ। ਇਸ ਸੰਬੰਧ ਦੇ ਵਿੱਚ ਚਰਨਜੀਤ ਬਰਾੜ ਖੁੱਲ੍ਹ ਕੇ ਬੋਲਦੇ ਹੋਏ ਨਜ਼ਰ ਆਏ ਨੇ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਚਿੱਠੀ ਨੂੰ ਲੈ ਕੇ ਚਰਨਜੀਤ ਸਿੰਘ ਬਰਾੜ ਸੁਰਖੀਆਂ ਦੇ ਵਿੱਚ ਪਹੁੰਚੇ ਸੀ। ਭਾਵੇਂ ਕਿ ਪਹਿਲਾਂ ਅੱਤ ਦੇ ਕਰੀਬੀ ਰਹੇ ਨੇ ਬਾਦਲ ਪਰਿਵਾਰ ਦੇ, ਬਾਦਲ ਦੇ ਵਿੱਚ ਜਦੋਂ ਸਰਕਾਰ ਸੱਤਾ ਦੇ ਵਿੱਚ ਸੀ ਬਾਦਲ ਸਰਕਾਰ, ਤਾਂ ਉਸ ਸਮੇਂ ਇਹਨਾਂ ਦੇ ਵੱਲੋਂ ਵੀ ਬੜੇ ਵੱਡੇ ਫੈਸਲੇ ਲਏ ਜਾਂਦੇ ਸੀ। ਲੇਕਿਨ ਹੁਣ ਇਹੀ ਚਰਨਜੀਤ ਸਿੰਘ ਬਰਾੜ ਸੁਖਬੀਰ ਸਿੰਘ ਬਾਦਲ ਦੇ ਨੂੰ ਇੱਕ ਖੁੱਲ੍ਹੀ ਚਿੱਠੀ ਲਿਖਦੇ ਹੋਏ ਘੇਰਦੇ ਨਜ਼ਰ ਆਏ ਸੀ ਪਿਛਲੇ ਦਿਨਾਂ ਦੇ ਵਿੱਚ, ਤੇ ਨਾਲ ਹੀ ਨਾਲ ਉਹਨਾਂ ਦੇ ਵੱਲੋਂ ਸਲਾਹਕਾਰਾਂ ਨੂੰ ਲੈ ਕੇ ਵੀ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਬਿਆਨ ਸਲਾਹਕਾਰ ਨੇ ਉਹਨਾਂ ਨੂੰ ਬਦਲ ਦੇਣਾ ਚਾਹੀਦਾ, ਕਿਉਂਕਿ ਉਹ ਗਲਤ ਤਰੀਕੇ ਦੇ ਨਾਲ ਗਾਈਡ ਕਰ ਰਹੇ ਨੇ ਤੇ ਸਹੀ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਜਾਂ ਸਹੀ ਸਲਾਹ ਜਿਹੜੇ ਆ ਉਹ ਸੁਖਬੀਰ ਬਾਦਲ ਨੂੰ ਨਹੀਂ ਦੇ ਪਾ ਰਹੇ। ਸੋ ਲੋਕ ਸਭਾ ਦੇ ਚੋਣਾਂ ਦੇ ਵਿੱਚ ਵੀ ਕੁਝ ਫੈਸਲਿਆਂ ਨੂੰ ਲੈ ਕੇ ਉਹ ਇਸ ਚਿੱਠੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਸੀ। ਸੋ ਇਹ ਉਹ ਚਿੰਗਾੜੀ ਸੀ ਜਿਹੜੀ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਲਗਾਈ ਗਈ ਸੀ। ਇਹ ਚਿੰਗਾੜੀ ਦਿਨ ਪ੍ਰਤੀ ਦਿਨ ਭਾਂਬੜ ਬਣਦੀ ਗਈ ਤੇ ਰਸਤਾ ਇੱਥੋਂ ਤੱਕ ਖਰਾਬ ਹੋ ਚੁੱਕਿਆ ਸੁਖਬੀਰ ਸਿੰਘ ਬਾਦਲ ਦਾ ਕਿ ਦੋ ਧੜਿਆਂ ਦੇ ਵਿੱਚ ਫਟਿਆ ਹੋਇਆ, ਵੰਡਿਆ ਹੋਇਆ ਨਜ਼ਰ ਆ ਰਿਹਾ ਅਕਾਲੀ ਦਲ। ਸੋ ਬਾਗੀ ਧੜਾ ਵੱਡੀ ਗਿਣਤੀ ਦੇ ਵਿੱਚ ਬਾਗੀ ਹੋ ਕੇ ਨੇਤਾਵਾਂ ਦੇ ਵੱਲੋਂ ਹੁਣ ਸਿੱਧਾ ਚੈਲੰਜ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਕੀਤਾ ਗਿਆ, ਜਿੱਥੇ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਲੋਕ ਸਭਾ ਦੇ ਚੋਣਾਂ ਜੋ ਹੋਈਆਂ ਨੇ ਉਸ ਸੰਦਰਭ ਦੇ ਵਿੱਚ ਮੀਟਿੰਗਾਂ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਕੀਤੀਆਂ ਗਈਆਂ ਸੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਉੱਥੇ ਹੀ ਉਹਨਾਂ ਦੇ ਪੈਰਲਲ ਇੱਕ ਮੀਟਿੰਗ ਜਲੰਧਰ ਦੇ ਵਿੱਚ ਵੀ ਹੋਈ ਸੀ, ਜਿਸ ਮੀਟਿੰਗ ਦੇ ਵਿੱਚ ਮਤਾ ਤੱਕ ਪਾਸ ਕੀਤਾ ਗਿਆ ਸੀਨੀਅਰ ਅਕਾਲੀ ਲੀਡਰਾਂ ਦੇ ਵੱਲੋਂ ਪ੍ਰਧਾਨਗੀ ਨੂੰ ਲੈ ਕੇ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ, ਨਵਾਂ ਪ੍ਰਧਾਨ ਜਿਹੜਾ ਕਿ ਉਹ ਬਣਾ ਦੇਣਾ ਚਾਹੀਦਾ। ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਜਿਹੜੀ ਪੈਰਲਲ ਮੀਟਿੰਗ ਚੱਲੀ ਸੀ ਸੁਖਬੀਰ ਸਿੰਘ ਬਾਦਲ ਦੇ ਜਾਂ ਫਿਰ ਬਾਗੀ ਧੜੇ ਦੀ ਮੀਟਿੰਗ ਕਹੀਏ, ਜਿਸ ਦੇ ਵਿੱਚ ਸੀਨੀਅਰ ਲੀਡਰ akali dal ਦੇ prem singh chandumajra, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, sikander singh maluka ਤੋਂ ਇਲਾਵਾ ਤਮਾਮ ਗਰੁੱਪਾਂ ਪਰਿਵਾਰਾਂ ਦੀ ਗੱਲ ਕਰੀਏ, ਬਰਨਾਲਾ ਪਰਿਵਾਰ ਦੀ ਗੱਲ ਕਰੀਏ, ਉਹ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀ। ਗਗਨਜੀਤ ਬਰਨਾਲਾ ਸੀਗੇ, ਟੌਹੜਾ ਪਰਿਵਾਰ ਦੀ ਗੱਲ ਕਰੀਏ ਤਾਂ ਵੱਖ-ਵੱਖ ਜਿਹੜੇ ਪੁਰਾਣੇ ਟਕਸਾਲੀ ਲੀਡਰ ਨੇ ਅਕਾਲੀ ਦਲ ਦੇ ਜਾਂ ਫਿਰ ਅਕਾਲੀ ਪਰਿਵਾਰ ਨੇ, ਉਹ ਇਸ ਬਾਗੀ ਧੜੇ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀ। ਜਲੰਧਰ ਦੇ ਵਿੱਚ ਇਹ ਮੀਟਿੰਗ ਹੋਈ ਸੀ, ਬਡਾਲਾ ਪਰਿਵਾਰ ਦੇ ਵੱਲੋਂ ਇਹ ਮੀਟਿੰਗ ਰੱਖੀ ਗਈ ਸੀ ਤੇ ਉਸ ਦੇ ਵਿੱਚ ਜਿੱਥੇ ਕਿ ਸੁਖਬੀਰ ਸਿੰਘ ਬਾਦਲ ਨੂੰ ਮਤਾ ਪਾਸ ਕੀਤਾ ਗਿਆ ਸੀ ਉਹਨਾਂ ਦੇ ਖਿਲਾਫ ਵੀ ਭਾਈ ਸੁਖਬੀਰ ਬਾਦਲ ਨੂੰ ਹੁਣ ਜਿਹੜੀ ਕੁਰਸੀ ਆ ਉਹ ਛੱਡ ਦੇਣੀ ਚਾਹੀਦੀ ਹੈ, ਨਵਾਂ ਪ੍ਰਧਾਨ ਬਣਾ ਦੇਣਾ ਚਾਹੀਦਾ। ਅਕਾਲੀ ਦਲ ਦੇ ਨਿਘਾਰ ਦੀ ਗੱਲ ਕੀਤੀ ਸੀ ਵੀ ਲਗਾਤਾਰ ਅਕਾਲੀ ਦਲ ਹਾਸ਼ੀਏ ਦੇ ਵੱਲ ਜਾ ਰਿਹਾ ਹੈਗਾ, ਸੁਖਬੀਰ ਸਿੰਘ ਬਾਦਲ ਨੂੰ ਹੁਣ ਕੁਰਸੀ ਛੱਡ ਕੇ ਕਿਸੇ ਹੋਰ ਨੂੰ ਪ੍ਰਧਾਨਗੀ ਦੇ ਦੇਣੀ ਚਾਹੀਦੀ ਹੈ ਤਾਂ ਜੋ ਜਿਹੜਾ ਅਕਾਲੀ ਦਲ ਮੁੜ ਸੁਰਜੀਤ ਹੋ ਸਕੇ, ਪਹਿਲਾਂ ਤੋਂ ਅਕਾਲੀ ਦਲ ਪਾਵਰ ਦੇ ਵਿੱਚ ਆ ਸਕੇ। ਇਸ ਤਰ੍ਹਾਂ ਦੇ ਜਿਹੜੇ ਵਿਚਾਰ ਸੀ ਉਸ ਬਾਗੀ ਧੜੇ ਦੀ ਮੀਟਿੰਗ ਵਿੱਚ ਰੱਖੇ ਗਏ ਸੀ। ਉਹ ਅਕਾਲੀ ਲੀਡਰ ਜਿਹੜੇ ਕਿਸੇ ਸਮੇਂ ਸੁਖਬੀਰ ਸਿੰਘ ਬਾਦਲ ਦੇ ਸੱਜੇ ਖੱਬੇ ਬੈਠਦੇ ਸੀ, ਉਹ ਹੀ ਬਾਗੀ ਧੜੇ ਦੇ ਵਿੱਚ ਸ਼ਾਮਲ ਹੋ ਕੇ ਹੁਣ ਪ੍ਰਧਾਨਗੀ ਦੀ ਕੁਰਸੀ ਦੇ ਲਈ ਮਤੇ ਪਾਸ ਕਰਦੇ ਹੋਏ ਦਿਖਾਈ ਦਿੱਤੇ ਸੀ। ਸੋ ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਸੀਗੀਆਂ ਵੀ ਹੁਣ 1 ਤਰੀਕ ਨੂੰ ਜਿਹੜੀ ਮੀਟਿੰਗ ਹੈ, ਜਾਂ ਭਾਵੇਂ ਕਿ sikander singh maluka ਦੇ ਵੱਲੋਂ ਇਹ ਕਲੀਅਰ ਵੀ ਕੀਤਾ ਗਿਆ ਸੀ ਵੀ 1 ਤਰੀਕ ਜਿਹੜੀ ਹੁਣ 1 ਤਰੀਕ ਨੂੰ ਅਕਾਲੀ ਦਲ ਜਿਹੜੀ ਇਹ ਬਾਗੀ ਧੜਾ ਗਾ ਉਹ ਅਕਾਲ ਤਖਤ ਤੇ ਪੇਸ਼ ਹੋਏਗਾ, ਉੱਥੇ ਮਾਫੀਨਾਮੇ ਦੀ ਗੱਲ ਕੀਤੀ ਹੈ। ਚੰਦੂ ਮਾਜਰਾ ਸਾਹਿਬ ਇਹ ਗੱਲ ਕਹਿੰਦੇ ਨਜ਼ਰ ਆਏ ਸੀ ਵੀ ਮਾਫੀ ਮੰਗੀ ਜਾਏਗੀ ਜਿਹੜੀਆਂ ਸਰਕਾਰ ਦੇ ਵੇਲੇ, ਬਾਦਲ ਸਰਕਾਰ ਦੇ ਵੇਲੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਨੇ। ਖਾਸ ਤੌਰ ਤੇ 2 ਪੁਆਇੰਟਾਂ ਦੀ ਗੱਲ ਜੇਕਰ sikander singh maluka ਦੀ ਗੱਲ ਕਰੀਏ, ਉਹ ਕਹਿੰਦੇ ਨਜ਼ਰ ਆਏ ਸੀ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਦੌਰਾਨ ਵੀ ਇੱਕ ਤਾਂ ਬੇਅਦਬੀਆਂ ਦੇ ਮਾਮਲੇ ਦੇ ਉੱਪਰ, ਉਹ ਮਾਫੀ ਮੰਗਦੇ ਹੋਏ ਨਜ਼ਰ ਆਉਣਗੇ ਤੇ ਨਾਲ ਹੀ ਨਾਲ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੀ ਮਾਫੀ ਦਿੱਤੀ ਗਈ ਸੀਗੀ ਡੇਰਾ ਮੁਖੀ ਨੂੰ, ਉਸ ਦੇ ਸੰਬੰਧ ਦੇ ਵਿੱਚ ਵੀ ਮਾਫੀ ਮੰਗੀ ਜਾਏਗੀ। ਤੇ 1 ਤਰੀਕ ਤੋਂ ਬਾਅਦ ਹੋ ਸਕਦਾ 1 ਤਰੀਕ ਨੂੰ ਜਦੋਂ ਅਕਾਲ ਤਖਤ ਦੇ ਉੱਪਰ ਇਹ ਬਾਗੀ ਧੜੇ ਵਾਲੇ ਅਕਾਲੀ ਲੀਡਰ ਇਕੱਠੇ ਹੋਣਗੇ ਤਾਂ ਵੱਡਾ ਫੈਸਲਾ ਜਿਹੜਾ ਕੋਈ ਲਿਆ ਜਾ ਸਕਦਾਗਾ। ਪੈਰਲਰ ਧੜਾ ਬਣਦਾ, ਪੈਰਲਰ ਅਕਾਲੀ ਦਲ ਬਣਦਾ ਹੋਇਆ ਨਜ਼ਰ ਆ ਰਿਹਾ। ਤੇ ਦੂਸਰੇ ਪਾਸੇ ਉਸ ਤੋਂ ਬਾਅਦ ਲਗਾਤਾਰ ਜਿਹੜੀ ਫੁੱਟ ਆ ਉਹ ਸਾਹਮਣੇ ਆ ਰਹੀ ਸੀ। ਜੇਕਰ ਜਲੰਧਰ ਜਿਮਨੀ ਚੋਣ ਦੀ ਗੱਲ ਕਰੀਏ, ਉੱਥੇ ਵੀ ਜੋ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਸੀ, ਉਸ ਬੀਬੀ ਨੂੰ ਉਹਦੀ ਜਿਹੜੀ ਆ ਨੋਮੀਨੇਸ਼ਨ ਰੱਦ ਕਰਾਉਣ ਦੇ ਲਈ ਵੀ ਗੱਲ ਕੀਤੀ ਗਈ ਸੀਗੀ। ਤੇ ਨਾਲ ਹੀ ਨਾਲ ਦੂਸਰੇ ਪਾਸੇ ਹੁਣ ਸੁਖਬੀਰ ਬਾਦਲ ਦੇ ਧੜੇ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਉਹ ਜਿਹੜਾ ਸਮਰਥਨ ਆ ਉਹ ਬੀਐਸਪੀ ਦੇ ਉਮੀਦਵਾਰ ਨੂੰ ਦੇਣਗੇ। ਸੋ ਇੱਥੇ ਹੁਣ ਚਰਨਜੀਤ ਬਰਾੜ ਅੱਜ ਤਿੱਖੇ ਨਿਸ਼ਾਨੇ ਲਾਉਂਦੇ ਨਜ਼ਰ ਆਏ ਨੇ ਤੇ ਉਹ ਕਹਿੰਦੇ ਨਜ਼ਰ ਆਏ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ IT ਜਿਹੜੀ ਟੀਮ ਆ ਉਹਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਮੇਰੀ ਕਿਰਦਾਰ ਕੁਸ਼ੀ ਕੀਤੀ ਜਾਵੇ, ਕਿਉਂਕਿ ਜਿਹੜੀ ਇਹ ਚਿੰਗਾਰੀ ਸੀ, ਬਗਾਵਤ ਦੀ ਚਿੰਗਾਰੀ ਸੀ, ਉਹ ਚਰਨਜੀਤ ਸਿੰਘ ਬਰਾੜ ਦੀ ਚਿੱਠੀ ਤੋਂ ਭਾਂਬੜ ਦੇ ਰੂਪ ਦੇ ਵਿੱਚ ਸਾਹਮਣੇ ਆਈ ਸੀ। ਸੋ ਸ਼ੁਰੂਆਤ ਦੇ ਵਿੱਚ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਇਲਜ਼ਾਮ ਇਹ ਲਗਾਏ ਗਏ ਸੀ ਵੀ ਸੁਖਬੀਰ ਬਾਦਲ ਉਹਨਾਂ ਨੂੰ ਮਿਲਣ ਦਾ ਟਾਈਮ ਨਹੀਂ ਦੇ ਰਹੇ ਸੀ, ਜਿਸ ਕਾਰਨ ਉਹਨਾਂ ਦੇ ਵੱਲੋਂ ਇਹ ਖੁੱਲੀ ਚਿੱਠੀ ਲਿਖੀ ਗਈ ਸੀ। ਉਸ ਚਿੱਠੀ ਤੋਂ ਬਾਅਦ ਲਗਾਤਾਰ ਅਕਾਲੀ ਦਲ ਦੇ ਵਿੱਚ ਵੱਡੀ ਬਗਾਵਤ ਹੋਈ ਸੀ। ਸੋ ਹੁਣ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਮੇਰੇ ਉੱਪਰ ਇਹ ਇਲਜ਼ਾਮ ਲਗਾਏ ਗਏ ਨੇ ਕਿ ਮੈਂ lmia ਦਾ ਧੰਦਾ ਕਰ ਦਾਂਗਾ, ਪੈਸੇ ਕਮਾਉਣ ਦੀ ਗੱਲ ਕੀਤੀ ਗਈ ਸੀ। ਸੋ ਉਸ lmia ਦੇ ਮਾਮਲੇ ਦੇ ਵਿੱਚ ਇੱਕ ਤਿੱਖਾ ਪ੍ਰਤੀਕਰਮ ਹੈ, ਉਹਨਾਂ ਇਲਜ਼ਾਮਾਂ ਦੇ ਉੱਪਰ ਤਿੱਖਾ ਪ੍ਰਤੀਕਰਮ ਹੁਣ charanjit singh brar ਦਿੰਦੇ ਹੋਏ ਨਜ਼ਰ ਆਏ ਨੇ। ਸੋ ਨਵੀਆਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।